ਜੋ ਵੀ ਕੁਛ ਅਸੀਂ ਭੁਗਤ ਰਹੇ ਹਾਂ, ਇਹ ਸਾਡੀਆਂ ਕਮੀਆਂ ਕਰਕੇ ਨਹੀਂ ਹੈ, ਇਹ ਸਾਡੀਆਂ ਨਾਦਾਨੀਆਂ ਕਰਕੇ ਨਹੀਂ ਹੈ, ਸਾਡੀਆਂ ਬੇਵਕੂਫੀਆਂ ਕਰਕੇ, ਸਾਡੇ ਕਾਨੂੰਨ ਨਾ ਜਾਣਨ ਕਰਕੇ ਨਹੀਂ ਹੈ। ਇਸ ਧੋਖੇ, ਫਰੇਬ ਔਰ ਫਰੇਬਾਂ ਤੋਂ ਵੱਡਾ ਜਿਹੜਾ ਕੁਛ ਹੁੰਦਾ, ਛਲ ਤੇ ਹੋਰ ਕਪਟ ਕਰਕੇ ਸਾਡੇ ਨਾਲ ਇਹਨਾਂ ਨੇ ਇਹ ਸਾਰਾ ਕੁਝ ਅਰੇਂਜ ਕੀਤਾ ਹੈ। ਔਰ ਇਹਨਾਂ ਦੀ ਮੈਂ ਲਿਸਟ ਬਣਾ ਰਿਹਾ ਸੀ ਕੱਲ੍ਹ, ਮੈਂ ਕਿਹਾ ਬੜੇ ਬੜੇ ਮੁਅੱਜ਼ਜ਼ ਸੱਜਣ ਆਉਣਗੇ ਤੇ ਉਹਨਾਂ ਨੂੰ ਦੱਸਾਂਗੇ। ਢਾਈ ਪੇਜ ਦੀ ਲਿਸਟ ਬਣਦੀ ਹੈ ਜਿੰਨੇ ਧੋਖੇ ਹੋਏ ਆ ਤੁਹਾਡੇ ਨਾਲ, ਔਰ ਇੱਕ ਇੱਕ ਧੋਖਾ ਐਸਾ ਹੈ ਜਿਹੜਾ ਕਿ ਕਰਨ ਵਾਲੇ ਦਾ ਮੂੰਹ ਕਾਲਾ ਕਰਨ ਦੇ ਕਾਬਲ ਹੈ। ਤੁਸੀਂ ਉਸ ਦੀ ਗੱਲ ਨਹੀਂ ਕਰਦੇ, ਨਾ ਵਿਧਾਨ ਸਭਾ 'ਚ, ਨਾ ਬਾਹਰ, ਨਾ ਕਿਤੇ ਹੋਰ। ਹੁਣ ਮੈਂ ਤੁਹਾਨੂੰ ਇੱਕ ਧੋਖੇ ਦੀ ਗੱਲ, ਉਹ ਜਿਵੇਂ ਕਹਿੰਦੇ ਨਾ, ਛੋਟਾ ਜਿਹਾ ਚਰਿੱਤਰ ਤੁਹਾਨੂੰ ਦਿਖਾਉਣਾ ਇਹਨਾਂ ਦਾ। ਉਹ ਕੀ ਹੈ ਕਿ ਪਣ ਬਿਜਲੀ ਦਾ ਮਸਲਾ ਸੀ, ਮਈ ਉੱਨੀ ਸੌ ਚੁਰਾਸੀ ਸੀ, ਜਦੋਂ ਕਿ ਜੂਨ ਦੇ ਵਿੱਚ ਜਦੋਂ ਹਮਲਾ ਹੋਣਾ, ਤੁਸੀਂ ਦੇਖਿਆ ਸਾਰਾ ਕੁਝ। ਪੰਜਾਬ ਐਜੀਟੇਟ ਕਰ ਰਿਹਾ ਸੀਗਾ ਔਰ ਸਾਰਾ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ। ਧਰਮ ਯੁੱਧ ਦੇ ਬਾਰੇ ਕਹਿੰਦੇ ਆ, ਧਰਮ ਯੁੱਧ ਨਹੀਂ ਸੀ ਉਹ, ਇੱਕ ਸੂਈ ਦੇ ਨੱਕੇ ਜਿੰਨੀ ਪੰਜ ਪਿੰਡ ਮੰਗੇ ਸੀ ਪਾਂਡਵਾਂ ਨੇ ਤੇ ਉਹਨਾਂ ਨੇ ਦਿੱਤੇ ਨਹੀਂ ਤੇ ਧਰਮ ਯੁੱਧ ਹੋਇਆ ਸੀ। ਸਾਡੇ ਕੋਲ ਇੰਨਾ ਇਹ ਇਸ ਤੋਂ ਵੀ ਘੱਟ ਸੀ, ਕੋਈ ਕੁਛ ਕਰ ਰਹੇ ਸੀ। ਧਰਮ ਯੁੱਧ ਹੁੰਦਾ ਹੈ ਸੱਚ ਦੇ ਉੱਤੇ, ਨਿਆਂ ਦੇ ਉੱਤੇ, ਔਰ ਧਰਮ ਯੁੱਧ। ਇਹ ਪਣ ਬਿਜਲੀ ਦਾ ਜਿਹੜਾ ਮਸਲਾ ਸੀਗਾ, ਉੱਨੀ ਸੌ ਇਕਾਸੀ ਦੇ ਵਿੱਚ ਇਹਨਾਂ ਨੇ ਜਿਹੜਾ ਸਮਝੌਤਾ ਠੋਸਿਆ ਸੀਗਾ, ਉਸ ਤੋਂ ਬਾਅਦ ਇਹਨਾਂ ਨੇ, ਪੰਜਾਬ ਵਾਲਿਆਂ ਨੇ ਇੱਕ ਥਰਮਲ ਪਾਵਰ ਪਲਾਂਟ ਬਣਾਇਆ ਰੋਪੜ। ਉਸ ਪਲਾਂਟ ਨੂੰ ਰੋਪੜ ਕਨਾਲ ਦੇ ਵਿੱਚੋਂ ਪਾਣੀ ਦੇਣਾ ਸੀ ਕੂਲਿੰਗ ਵਾਸਤੇ, ਉਹਦੀ ਇਨੌਗਰੇਸ਼ਨ ਸੀ। ਹਰਿਆਣਾ ਅਤੇ ਰਾਜਸਥਾਨ ਨੇ, ਪੰਜਾਬ ਦੇ ਵਿੱਚ ਗਵਰਨਰੀ ਰਾਜ ਸੀਗਾ, ਗਵਰਨਰ ਸੀ ਇੱਥੇ, ਕੋਈ ਚੁਣੀ ਹੋਈ ਸਰਕਾਰ ਨਹੀਂ ਸੀ। ਹਰਿਆਣਾ ਅਤੇ ਰਾਜਸਥਾਨ ਨੇ ਅਪਲਾਈ ਕੀਤਾ ਕਿ ਜੀ ਅਸੀਂ ਗਵਰਨਰ ਨੂੰ ਕਿਹਾ ਕਿ ਸਾਡੀ ਮਰਜ਼ੀ ਤੋਂ ਬਿਨਾਂ ਇਹ ਪਾਣੀ ਨਹੀਂ ਜਾਣਾ ਚਾਹੀਦਾ। ਪਾਣੀ ਸਤਲੁਜ ਕਨਾਲ ਦੇ ਵਿੱਚੋਂ ਲੈਣਾ ਸੀ, ਪਾਣੀ ਉਸਨੇ ਪਾਣੀ ਨੇ ਤਾਪ ਘਰ ਨੂੰ ਠੰਡਾ ਕਰਕੇ ਮੁੜ ਕੇ ਫੇਰ ਸਤਲੁਜ ਕਨਾਲ 'ਚ ਪੈ ਜਾਣਾ ਸੀ, ਕਿਤੇ ਜਾਣਾ ਨਹੀਂ ਸੀ ਪਾਣੀ। ਲੇਕਿਨ ਇੱਕ ਬਹਾਨਾ ਬਣਾਇਆ ਗਿਆ ਔਰ ਉਸ ਬਹਾਨੇ ਦੇ ਨਾਲ ਕੀ ਹੋਇਆ ਕਿ ਜੀ ਸਾਡੇ ਨਾਲ ਸਮਝੌਤਾ ਕਰੋ ਕਿ ਜਿੰਨੀ ਬਿਜਲੀ, ਪਹਿਲਾਂ ਤਾਂ ਪਾਣੀ ਦਾ ਮਸਲਾ ਸੀ ਨਾ, ਪਾਣੀ ਇੰਨਾ ਇੰਨਾ ਸਾਨੂੰ ਸਾਨੂੰ ਮਿਲੇਗਾ। ਉਸ ਤੋਂ ਬਾਅਦ ਇਹ ਆ ਗਿਆ ਕਿ ਜਿੰਨੀ ਬਿਜਲੀ ਇਸ ਪਾਣੀ ਦੇ ਨਾਲ ਪੈਦਾ ਹੋਏਗੀ, ਉਸ ਦਾ ਵੀ ਉਸੇ ਤਨਾਸਬ ਦੇ ਵਿੱਚ ਸਾਨੂੰ ਹਿੱਸਾ ਮਿਲੇਗਾ, ਜਿਸ ਕੀ ਜਿਹੜਾ ਕੇਸ ਕਹਿੰਦੇ ਨੇ ਕਿ ਅੱਜ ਵੀ ਚੱਲ ਰਿਹਾ। ਇਹ ਫੈਸਲਾ ਉਹਨਾਂ ਨੇ ਕਰਵਾਇਆ ਔਰ ਗਵਰਨਰ ਨੇ ਉਸ ਦੇ ਉੱਤੇ ਦਸਤਖਤ ਕੀਤੇ, ਜਿਹੜਾ ਕਿ ਉਸ ਨੂੰ ਬਿਲਕੁਲ ਕੋਈ ਅਧਿਕਾਰ ਨਹੀਂ। ਇਹ ਸਾਡੀ ਵਿਰਾਸਤ ਹੈ, ਅਸੀਂ ਦਰਿਆਵਾਂ ਦੇ ਪੁੱਤ ਹਾਂ, ਅਸੀਂ ਇਹਨਾਂ ਦਰਿਆਵਾਂ ਦੇ ਕਿਨਾਰਿਆਂ ਦੇ ਉੱਤੇ ਬੜੇ ਦੁੱਖ ਸਹੇ ਨੇ, ਅਸੀਂ ਇਸ ਇਹਨਾਂ ਦਰਿਆਵਾਂ ਦੇ ਕਿਨਾਰਿਆਂ ਦੇ ਉੱਤੇ ਬੜੇ ਸੁੱਖ ਸੁੱਖ ਵੀ ਬਹੁਤ ਸਾਡੇ ਹਿੱਸੇ ਦੇ ਵਿੱਚ ਆਏ ਨੇ। ਇਹ ਸਾਡੇ ਦਰਿਆ ਨੇ। ਇਹ ਗਵਰਨਰ ਕੌਣ ਹੁੰਦਾ ਜਿਹੜਾ ਕੇਂਦਰ ਦਾ ਏਜੰਟ ਹੈ? ਉਹ ਆ ਕੇ ਦਸਤਖਤ ਕਰ ਦਿੰਦਾ ਹੈ ਕਿ ਪੰਜਾਬ ਦੇ ਪਾਣੀ ਦੇ ਬਿਜਲੀ ਦੇ ਉੱਤੇ ਸਦਾ ਵਾਸਤੇ ਅਸੀਂ ਇਹ ਹਰਿਆਣਾ ਤੇ ਰਾਜਸਥਾਨ ਨੂੰ ਆਪਣਾ ਹਿੱਸਾ ਦੇਵਾਂਗੇ, ਚਾਹੇ ਜਿੰਨੀ ਜਿੰਨੀ ਬਿਜਲੀ ਪੈਦਾ ਹੋਏਗੀ ਉਸ ਦਾ ਹਿੱਸਾ ਇਹਨਾਂ ਨੂੰ ਦੇਵਾਂਗੇ। ਹੈ ਨਾ ਲੋੜਾ? ਔਰ ਇਹ ਤੁਸੀਂ ਦੇਖੋ ਕਿ ਇਹ ਜਿਹੜੀ ਇਸ ਇਸ ਫੈਸਲੇ ਦੀ ਚੀਰਫਾੜ ਕਰੀਏ ਆਪਾਂ ਤਾਂ ਕੀ ਸਾਡੇ ਸਾਹਮਣੇ ਆਉਂਦਾ? ਦੋਨਾਂ ਸੂਬਿਆਂ ਨੂੰ ਜੇ ਲੋੜ ਸੀ ਬਿਜਲੀ ਲੈਣ ਦੀ ਤਾਂ ਉਹ ਸੁਪਰੀਮ ਕੋਰਟ ਜਾਂਦੇ, ਕਹਿੰਦੇ ਸਾਡਾ ਹੱਕ ਬਣਦਾ ਦਿਓ ਸਾਨੂੰ, ਲੇਕਿਨ ਨਹੀਂ ਸੀ ਜਾਣਾ ਚਾਹੁੰਦੇ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੂੰ ਹਰ ਪਾਸਿਓਂ ਨਮੋਸ਼ੀ ਸੀ, ਅਠੱਤਰ ਧਾਰਾ ਚੈਲੰਜ ਹੁੰਦੀ ਸੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉੱਥੇ ਨਹੀਂ ਜਾਣਾ, ਗਵਰਨਰ ਕੋਲੋਂ ਕਰਵਾ ਲਓ। ਇਹ ਇੱਕ ਛੋਟਾ ਜਿਹਾ ਚਰਿੱਤਰ ਤੁਹਾਨੂੰ ਦੱਸਿਆ। ਇਸ ਤੋਂ ਵੱਡੇ ਵੱਡੇ ਧੋਖੇ ਪੈਰ ਪੈਰ ਦੇ ਉੱਤੇ ਤੁਹਾਡੇ ਨਾਲ ਹੋਏ ਨੇ ਔਰ ਇਹਨਾਂ ਦਾ ਜ਼ਿਕਰ ਹੋਣਾ ਚਾਹੀਦਾ ਹੈ।